ਜਿਹੜੀ ਮੁਹਿੰਮ ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਗਈ ਹੈ, ਇਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ, ਉਹਨਾਂ ਦੀਆਂ ਹਦਾਇਤਾਂ ਤੇ ਚੱਲਦੇ ਹੋਏ ਅੱਜ ਫੇਰ ਸਾਨੂੰ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ ਫਿਰੋਜ਼ਪੁਰ ਪੁਲਿਸ ਨੂੰ, ਜਿਸ ਦੇ ਵਿੱਚ ਸਾਡੇ ਐਸਐਚਓ ਕੁਲਗੜ੍ਹੀ, ਡੀਐਸਪੀ ਆਰ ਤੇ ਸਾਡੇ ਐਸਪੀ ਡੀ, ਇਹਨਾਂ ਦੀ ਸੁਪਰਵਿਜ਼ਨ ਚ ਚੱਲਦਿਆਂ ਸਾਡੀ ਟੀਮ ਨੇ ਬਹੁਤ ਵਧੀਆ ਰਿਕਵਰੀ ਕਰਦੇ ਹੋਏ ਦੋ ਜਣੇ ਅਰੈਸਟ ਕੀਤੇ, ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਸਨੀ ਪੁੱਤਰ ਤਰਸੇਮ, ਦੋਨੋਂ ਪਿੰਡ ਮੱਲੇਵਾਲ, ਥਾਣਾ ਜੀਰਾ ਦੇ ਹੈਗੇ ਰਹਿਣ ਵਾਲੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 13 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਇਹਨਾਂ ਤੋਂ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਤੇ ਇਵੇਂ ਹੀ ਜਿਹੜਾ ਇਹਨਾਂ ਵੱਲੋਂ ਹੀ, ਐਸਐਚਓ ਕੁਲਗੜ੍ਹੀ ਵੱਲੋਂ ਇੱਕ ਮੁਕੱਦਮਾ ਨੰਬਰ 34 ਜੋ ਪਹਿਲਾਂ 4/4/25 ਦਾ ਦਰਜ ਹੈ, ਐਨਡੀਪੀਐਸ ਐਕਟ ਤੇ ਆਰਮਜ਼ ਐਕਟ, ਉਹਦੇ ਵਿੱਚ ਪਹਿਲਾਂ ਕਾਫੀ ਵਧੀਆ ਰਿਕਵਰੀ ਹੋਈ ਸੀ, 1.57 ਕਿਲੋ ਹੈਰੋਇਨ, ਇੱਕ ਪਿਸਟਲ 32 ਬੋਰ ਤੇ ਰੌਂਦ, ਜਿੰਦਾ ਰੌਂਦ ਬਰਾਮਦ ਹੋਏ ਸੀ। ਉਸ ਕੇਸ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਪਿਸਟਲ 30 ਬੋਰ ਤੇ ਦੋ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਹੋਰ ਬਰਾਮਦ ਕੀਤੇ ਆ।
ਤੇ ਸਰ, ਜਿਹੜੇ ਬੂਟੇ ਫੜੇ ਅੱਗੇ ਕਿਤੇ ਦੇਣ ਚੱਲੇ ਸੀ?
ਜਿਹੜਾ ਤੀਸਰਾ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਮੁਕੱਦਮਾ ਨੰਬਰ 72 ਹੈ ਗੁਰੂ ਹਰਸਹਾਏ ਥਾਣੇ ਦੇ ਵਿੱਚ।
ਹਾਂਜੀ।
ਉਹ ਉਹਨਾਂ ਨੇ ਬੀਜੀ ਹੋਈ ਸੀ ਫਸਲ, ਜਿਹਦੀ ਫਸਲ ਨੂੰ ਜਦੋਂ ਉਸ ਨੂੰ ਕੱਟਿਆ ਗਿਆ, ਕੱਟ ਕੇ ਉਸ ਦੀ ਵੇਟ ਕੀਤਾ ਤਾਂ 4 ਕਿਲੋ 800 ਗ੍ਰਾਮ ਪੋਸਤ ਦੇ ਬੂਟੇ ਬਰਾਮਦ ਹੋਏ ਆ, ਜੋ ਕਿ ਉਸਨੇ ਖੇਤ ਦੇ ਵਿੱਚ ਉਗਾਏ ਹੋਏ ਸੀ, ਜੋ ਇਲੀਗਲ ਹੈ ਉਸ ਦੀ ਖੇਤੀ ਕਰਨਾ। ਤੇ ਉਸ ਸੰਬੰਧੀ ਜਿਹੜੀ ਬੀਐਸਐਫ ਤੇ ਸਾਡੀ ਪੁਲਿਸ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਉਸ ਦੀ ਜਿਹੜੀ ਖੇਤੀ ਨੂੰ ਡਿਸਟਰੋਏ ਕਰਕੇ ਆਹ ਚੀਜ਼ ਉਸ ਤੋਂ ਬਰਾਮਦ ਕੀਤੀ।
ਸਰ, 1 ਕਿਲੋ 13 ਗ੍ਰਾਮ ਜਿਹੜੀ ਆ, ਉਹ ਕਿੱਥੇ ਲੈ ਕੇ ਜਾ ਰਹੇ ਸੀ? ਵੇਚਣ ਜਾ ਰਹੇ ਸੀ ਜਾਂ ਲੈ ਕੇ ਆਏ ਸੀ, ਬਾਰਡਰ ਪਾਰ ਤੋਂ ਆਈ ਸੀ?
ਇਹ ਜਿਹੜੀ 1 ਕਿਲੋ 13 ਗ੍ਰਾਮ, ਇਹ ਇਹਨਾਂ ਨੇ ਕਿਸੇ ਤੋਂ ਲੈ ਕੇ ਅੱਗੇ ਆਏ ਸੀ। ਸਾਡੇ ਇਸ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਕੁਝ ਸਾਹਮਣੇ ਆਇਆ ਹੈ, ਤੇ ਅਸੀਂ ਉਸ ਨੂੰ ਵਰਕਆਊਟ ਕਰ ਰਹੇ ਹਾਂ, ਬੈਕਵਰਡ ਤੇ ਫਾਰਵਰਡ ਲਿੰਕੇਜਸ। ਤੇ ਇਸ ਐਵੇਂ ਹੀ ਜਿਹੜੇ ਦੂਸਰੇ ਕੇਸ ਦੇ ਵਿੱਚ ਬੈਕਵਰਡ ਲਿੰਕੇਜ ਵਰਕਆਊਟ ਕਰਦੇ ਹੀ ਜਿਹੜੇ ਦੋ ਪਿਸਟਲ ਤੇ 30 ਬੋਰ ਦੇ ਤੇ ਦੋ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਬਰਾਮਦ ਹੋਏ ਆ।
ਇਹ ਕੁੱਲਗੜ੍ਹੀ ਵਾਲੇ ਚ ਜਿਹੜੀ ਫੋਰਚੂਨਰ ਸੀ, ਉਹਨਾਂ ਨਾਲ ਤਾਂ ਨਹੀਂ ਸੰਬੰਧ ਇਹਨਾਂ ਦਾ ਕੋਈ ਹੈਗਾ ਜੀ, ਜਿਹੜੇ ਆ 1 ਕਿਲੋ 13 ਗ੍ਰਾਮ?
ਨਹੀਂ, ਇਹਨਾਂ ਦਾ ਉਹਦੇ ਨਾਲ ਕੋਈ ਸੰਬੰਧ ਨਹੀਂ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਇਹਨਾਂ ਤੇ ਪਹਿਲਾਂ ਹੈ ਜੀ, ਇਹਨਾਂ ਦੇ ਪਹਿਲਾਂ ਕੋਈ ਕੇਸ। ਵਿਰੁੱਧ ਜਿਹੜੀ ਮੁਹਿੰਮ ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਗਈ ਹੈ, ਇਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ, ਉਹਨਾਂ ਦੀਆਂ ਹਦਾਇਤਾਂ ਤੇ ਚੱਲਦੇ ਹੋਏ ਅੱਜ ਫੇਰ ਸਾਨੂੰ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ ਫਿਰੋਜ਼ਪੁਰ ਪੁਲਿਸ ਨੂੰ, ਜਿਸ ਦੇ ਵਿੱਚ ਸਾਡੇ ਐਸਐਚਓ ਕੁਲਗੜ੍ਹੀ, ਡੀਐਸਪੀ ਆਰ ਤੇ ਸਾਡੇ ਐਸਪੀ ਡੀ, ਇਹਨਾਂ ਦੀ ਸੁਪਰਵਿਜ਼ਨ ਚ ਚੱਲਦਿਆਂ ਸਾਡੀ ਟੀਮ ਨੇ ਬਹੁਤ ਵਧੀਆ ਰਿਕਵਰੀ ਕਰਦੇ ਹੋਏ ਦੋ ਜਣੇ ਅਰੈਸਟ ਕੀਤੇ, ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਸਨੀ ਪੁੱਤਰ ਤਰਸੇਮ, ਦੋਨੋਂ ਪਿੰਡ ਮੱਲੇਵਾਲ, ਥਾਣਾ ਜੀਰਾ ਦੇ ਹੈਗੇ ਰਹਿਣ ਵਾਲੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 13 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਇਹਨਾਂ ਤੋਂ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਤੇ ਇਵੇਂ ਹੀ ਜਿਹੜਾ ਇਹਨਾਂ ਵੱਲੋਂ ਹੀ ਐਸਐਚਓ ਕੁਲਗੜੀ ਵੱਲੋਂ ਇੱਕ ਮੁਕੱਦਮਾ ਨੰਬਰ 34 ਜੋ ਪਹਿਲਾਂ 4/4/25 ਦਾ ਦਰਜ ਹੈ, ਐਨਡੀਪੀਐਸ ਐਕਟ ਤੇ ਆਰਮਜ਼ ਐਕਟ, ਉਹਦੇ ਵਿੱਚ ਪਹਿਲਾਂ ਕਾਫੀ ਵਧੀਆ ਰਿਕਵਰੀ ਹੋਈ ਸੀ, 1.57 ਕਿਲੋ ਹੈਰੋਇਨ, ਇੱਕ ਪਿਸਟਲ 32 ਬੋਰ ਤੇ ਰੌਂਦ, ਜਿੰਦਾ ਰੌਂਦ ਬਰਾਮਦ ਹੋਏ ਸੀ। ਉਸ ਕੇਸ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਪਿਸਟਲ 30 ਬੋਰ ਤੇ ਦੋ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਹੋਰ ਬਰਾਮਦ ਕੀਤੇ ਆ।
ਤੇ ਸਰ, ਜਿਹੜੇ ਬੂਟੇ ਫੜੇ ਅੱਗੇ ਕਿਤੇ ਦੇਣ ਚੱਲੇ ਸੀ?
ਜਿਹੜਾ ਤੀਸਰਾ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਮੁਕੱਦਮਾ ਨੰਬਰ 72 ਹੈ ਗੁਰੂ ਹਰਸਹਾਏ ਥਾਣੇ ਦੇ ਵਿੱਚ।
ਹਾਂਜੀ।
ਉਹ ਉਹਨਾਂ ਨੇ ਬੀਜੀ ਹੋਈ ਸੀ ਫਸਲ, ਜਿਹਦੀ ਫਸਲ ਨੂੰ ਜਦੋਂ ਉਸ ਨੂੰ ਕੱਟਿਆ ਗਿਆ, ਕੱਟ ਕੇ ਉਸ ਦੀ ਵੇਟ ਕੀਤਾ ਤਾਂ 4 ਕਿਲੋ 800 ਗ੍ਰਾਮ ਪੋਸਤ ਦੇ ਬੂਟੇ ਬਰਾਮਦ ਹੋਏ ਆ, ਜੋ ਕਿ ਉਸਨੇ ਖੇਤ ਦੇ ਵਿੱਚ ਉਗਾਏ ਹੋਏ ਸੀ, ਜੋ ਇਲੀਗਲ ਹੈ ਉਸ ਦੀ ਖੇਤੀ ਕਰਨਾ। ਤੇ ਉਸ ਸੰਬੰਧੀ ਜਿਹੜੀ ਬੀਐਸਐਫ ਤੇ ਸਾਡੀ ਪੁਲਿਸ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਉਸ ਦੀ ਜਿਹੜੀ ਖੇਤੀ ਨੂੰ ਡਿਸਟਰੋਏ ਕਰਕੇ ਆਹ ਚੀਜ਼ ਉਸ ਤੋਂ ਬਰਾਮਦ ਕੀਤੀ।
ਸਰ, 1 ਕਿਲੋ 13 ਗ੍ਰਾਮ ਜਿਹੜੀ ਆ ਉਹ ਕਿੱਥੇ ਲੈ ਕੇ ਜਾ ਰਹੇ ਸੀ? ਵੇਚਣ ਜਾ ਰਹੇ ਸੀ ਜਾਂ ਲੈ ਕੇ ਆਏ ਸੀ, ਬਾਰਡਰ ਪਾਰ ਤੋਂ ਆਈ ਸੀ?
ਇਹ ਜਿਹੜੀ 1 ਕਿਲੋ 13 ਗ੍ਰਾਮ, ਇਹ ਇਹਨਾਂ ਨੇ ਕਿਸੇ ਤੋਂ ਲੈ ਕੇ ਅੱਗੇ ਆਏ ਸੀ। ਸਾਡੇ ਇਸ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਕੁਝ ਸਾਹਮਣੇ ਆਇਆ ਹੈ, ਤੇ ਅਸੀਂ ਉਸ ਨੂੰ ਵਰਕਆਊਟ ਕਰ ਰਹੇ ਹਾਂ, ਬੈਕਵਰਡ ਤੇ ਫਾਰਵਰਡ ਲਿੰਕੇਜਸ। ਤੇ ਇਸ ਐਵੇਂ ਹੀ ਜਿਹੜੇ ਦੂਸਰੇ ਕੇਸ ਦੇ ਵਿੱਚ ਬੈਕਵਰਡ ਲਿੰਕੇਜ ਵਰਕਆਊਟ ਕਰਦੇ ਹੀ ਜਿਹੜੇ ਦੋ ਪਿਸਟਲ ਤੇ 30 ਬੋਰ ਦੇ ਤੇ ਦੋ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਬਰਾਮਦ ਹੋਏ ਆ।
ਇਹ ਕੁੱਲਗੜੀ ਵਾਲੇ ਚ ਜਿਹੜੀ ਫੋਰਚੂਨਰ ਸੀ, ਉਹਨਾਂ ਨਾਲ ਤਾਂ ਨਹੀਂ ਸੰਬੰਧ ਇਹਨਾਂ ਦਾ ਕੋਈ ਹੈਗਾ ਜੀ, ਜਿਹੜੇ ਆ 1 ਕਿਲੋ 13 ਗ੍ਰਾਮ?
ਨਹੀਂ, ਇਹਨਾਂ ਦਾ ਉਹਦੇ ਨਾਲ ਕੋਈ ਸੰਬੰਧ ਨਹੀਂ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਇਹਨਾਂ ਤੇ ਪਹਿਲਾਂ ਹੈ ਜੀ, ਇਹਨਾਂ ਦੇ ਪਹਿਲਾਂ ਕੋਈ ਕੇਸ। ਵਿਰੁੱਧ ਜਿਹੜੀ ਮੁਹਿੰਮ ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਗਈ ਹੈ, ਇਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ, ਉਹਨਾਂ ਦੀਆਂ ਹਦਾਇਤਾਂ ਤੇ ਚੱਲਦੇ ਹੋਏ ਅੱਜ ਫੇਰ ਸਾਨੂੰ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ ਫਿਰੋਜ਼ਪੁਰ ਪੁਲਿਸ ਨੂੰ, ਜਿਸ ਦੇ ਵਿੱਚ ਸਾਡੇ ਐਸਐਚਓ ਕੁਲਗੜੀ, ਡੀਐਸਪੀ ਆਰ ਤੇ ਸਾਡੇ ਐਸਪੀ ਡੀ, ਇਹਨਾਂ ਦੀ ਸੁਪਰਵਿਜ਼ਨ ਚ ਚੱਲਦਿਆਂ ਸਾਡੀ ਟੀਮ ਨੇ ਬਹੁਤ ਵਧੀਆ ਰਿਕਵਰੀ ਕਰਦੇ ਹੋਏ ਦੋ ਜਣੇ ਅਰੈਸਟ ਕੀਤੇ, ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਸਨੀ ਪੁੱਤਰ ਤਰਸੇਮ, ਦੋਨੋਂ ਪਿੰਡ ਮੱਲੇਵਾਲ, ਥਾਣਾ ਜੀਰਾ ਦੇ ਹੈਗੇ ਰਹਿਣ ਵਾਲੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 13 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਇਹਨਾਂ ਤੋਂ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਤੇ ਇਵੇਂ ਹੀ ਜਿਹੜਾ ਇਹਨਾਂ ਵੱਲੋਂ ਹੀ ਐਸਐਚਓ ਕੁਲਗੜੀ ਵੱਲੋਂ ਇੱਕ ਮੁਕੱਦਮਾ ਨੰਬਰ 34 ਜੋ ਪਹਿਲਾਂ 4/4/25 ਦਾ ਦਰਜ ਹੈ ਐਨਡੀਪੀਐਸ ਐਕਟ ਤੇ ਆਰਮਜ਼ ਐਕਟ, ਉਹਦੇ ਵਿੱਚ ਪਹਿਲਾਂ ਕਾਫੀ ਵਧੀਆ ਰਿਕਵਰੀ ਹੋਈ ਸੀ, 1 ਕਿਲੋ 57, 1.57 ਕਿਲੋ ਹੈਰੋਇਨ, ਇੱਕ ਪਿਸਟਲ 32 ਬੋਰ ਤੇ ਰੌਂਦ, ਜਿੰਦਾ ਰੌਂਦ ਬਰਾਮਦ ਹੋਏ ਸੀ। ਉਸ ਕੇਸ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਪਿਸਟਲ 30 ਬੋਰ ਤੇ ਦੋ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਹੋਰ ਬਰਾਮਦ ਕੀਤੇ ਆ।
ਤੇ ਸਰ, ਜਿਹੜੇ ਬੂਟੇ ਫੜੇ ਅੱਗੇ ਕਿਤੇ ਦੇਣ ਚੱਲੇ ਸੀ?
ਜਿਹੜਾ ਤੀਸਰਾ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਮੁਕੱਦਮਾ ਨੰਬਰ 72 ਹੈ ਗੁਰੂ ਹਰਸਹਾਏ ਥਾਣੇ ਦੇ ਵਿੱਚ।
ਹਾਂਜੀ।
ਉਹ ਉਹਨਾਂ ਨੇ ਬੀਜੀ ਹੋਈ ਸੀ ਫਸਲ, ਜਿਹਦੀ ਫਸਲ ਨੂੰ ਜਦੋਂ ਉਸ ਨੂੰ ਕੱਟਿਆ ਗਿਆ, ਕੱਟ ਕੇ ਉਸ ਦੀ ਵੇਟ ਕੀਤਾ ਤਾਂ 4 ਕਿਲੋ 800 ਗ੍ਰਾਮ ਪੋਸਤ ਦੇ ਬੂਟੇ ਬਰਾਮਦ ਹੋਏ ਆ, ਜੋ ਕਿ ਉਸਨੇ ਖੇਤ ਦੇ ਵਿੱਚ ਉਗਾਏ ਹੋਏ ਸੀ, ਜੋ ਇਲੀਗਲ ਹੈ ਉਸ ਦੀ ਖੇਤੀ ਕਰਨਾ। ਤੇ ਉਸ ਸੰਬੰਧੀ ਜਿਹੜੀ ਬੀਐਸਐਫ ਤੇ ਸਾਡੀ ਪੁਲਿਸ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਉਸ ਦੀ ਜਿਹੜੀ ਖੇਤੀ ਨੂੰ ਡਿਸਟਰੋਏ ਕਰਕੇ ਆਹ ਚੀਜ਼ ਉਸ ਤੋਂ ਬਰਾਮਦ ਕੀਤੀ।
ਸਰ, 1 ਕਿਲੋ 13 ਗ੍ਰਾਮ ਜਿਹੜੀ ਆ ਉਹ ਕਿੱਥੇ ਲੈ ਕੇ ਜਾ ਰਹੇ ਸੀ? ਵੇਚਣ ਜਾ ਰਹੇ ਸੀ ਜਾਂ ਲੈ ਕੇ ਆਏ ਸੀ, ਬਾਰਡਰ ਪਾਰ ਤੋਂ ਆਈ ਸੀ?
ਇਹ ਜਿਹੜੀ 1 ਕਿਲੋ 13 ਗ੍ਰਾਮ, ਇਹ ਇਹਨਾਂ ਨੇ ਕਿਸੇ ਤੋਂ ਲੈ ਕੇ ਅੱਗੇ ਆਏ ਸੀ। ਸਾਡੇ ਇਸ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਕੁਝ ਸਾਹਮਣੇ ਆਇਆ ਹੈ, ਤੇ ਅਸੀਂ ਉਸ ਨੂੰ ਵਰਕਆਊਟ ਕਰ ਰਹੇ ਹਾਂ, ਬੈਕਵਰਡ ਤੇ ਫਾਰਵਰਡ ਲਿੰਕੇਜਸ। ਤੇ ਇਸ ਐਵੇਂ ਹੀ ਜਿਹੜੇ ਦੂਸਰੇ ਕੇਸ ਦੇ ਵਿੱਚ ਬੈਕਵਰਡ ਲਿੰਕੇਜ ਵਰਕਆਊਟ ਕਰਦੇ ਹੀ ਜਿਹੜੇ ਦੋ ਪਿਸਟਲ ਤੇ 30 ਬੋਰ ਦੇ ਤੇ ਦੋ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਬਰਾਮਦ ਹੋਏ ਆ।
ਇਹ ਕੁੱਲਗੜ੍ਹੀ ਵਾਲੇ ਚ ਜਿਹੜੀ ਫੋਰਚੂਨਰ ਸੀ, ਉਹਨਾਂ ਨਾਲ ਤਾਂ ਨਹੀਂ ਸੰਬੰਧ ਇਹਨਾਂ ਦਾ ਕੋਈ ਹੈਗਾ ਜੀ, ਜਿਹੜੇ ਆ 1 ਕਿਲੋ 13 ਗ੍ਰਾਮ ਵਾਲੇ ਜੀ?
ਨਹੀਂ, ਇਹਨਾਂ ਦਾ ਉਹਦੇ ਨਾਲ ਕੋਈ ਸੰਬੰਧ ਨਹੀਂ, ਡਿਫਰੈਂਟ ਹੈ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਇਹਨਾਂ ਤੇ ਪਹਿਲਾਂ ਹੈ ਜੀ, ਇਹਨਾਂ ਦੇ ਪਹਿਲਾਂ ਕੋਈ ਕੇਸ।